ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਮਿੱਤਰ ਪਿਆਰਿਓ, ਗੱਲ ਇੱਦਾਂ ਵੀ ਆਪਾਂ ਮਹਾਰਾਜ ਦਾ ਨਾਮ ਲੈ ਕੇ ਕਰਤਾ। ਅੱਜ ਪੱਟਣਗੇ ਪਨੀਰੀ, ਮੇਰੇ ਹਿਸਾਬ ਨਾਲ ਪੱਚੀ ਛੱਬੀ ਤਰੀਕ ਹੋ ਚੱਲੀ। ਥੋੜ੍ਹਾ ਲੇਟ ਹੋ ਗਏ ਆ, ਮੱਕੀ ਵੱਢਦੇ ਵੁੱਢਦੇ ਰਹੇ। ਤੇ ਕਣਕ ਵਾਲਾ ਵੀ ਸਗੋਂ ਲੇਟ ਹੀ ਚਾਲੂ ਕੀਤਾ ਵੀ ਚਲੋ ਫਿਰ ਜੇ ਝੋਨੇ ਵੱਲ ਹੋ ਗਏ। ਤੇ ਮੱਕੀ ਵੀ ਅਜੇ ਸੋਖਣਾ ਰਹਿੰਦੀ ਆਪਣੀ ਵੱਢਣ ਵਾਲੀ, ਅੱਠ ਕਿੱਲੇ ਥਾਂ ਰਹਿੰਦਾ ਆ। ਮੱਕੀ ਦਾ ਆਪਾਂ ਹੱਲ ਕਰਦੇ ਆ, ਉਧਰ ਵੀ ਆਪਾਂ ਇਦਾਂ ਹੀ ਕੀਤਾ ਵਾ, ਬਣਾ ਰੂੜੀ ਦੇਣੀ ਆ। ਵੇਲੋ ਹੁਣ ਇਹਦੇ ਚ ਆਟੋਮੈਟਿਕ ਹੀ ਪਾਣੀ ਫੁੱਲ ਕਰ ਛੜਿਆ ਸੀ। ਤੇ ਮੈਂ ਕਹਿੰਦਾ ਵੀ ਐ ਸਾਰੀ ਗਲ ਗਈ ਐਨ, ਹੁਣ ਰੰਗ ਛੱਡ ਗਈ ਐਨ ਪੂਰਾ। ਨਹੀਂ ਤੇ ਆ ਵੇਖ ਲਓ, ਸੁੱਕ ਜੇ ਤੇ ਬੜੀ ਚੀੜੀ ਏ, ਤੇ ਐ ਹੁਣ ਗਲ ਗਈ। ਹੁਣ ਤੁਹਾਨੂੰ ਉਸ ਕਹਿੰਦੇ ਇਸੇ ਵੀਡੀਓ 'ਚ ਤੁਹਾਨੂੰ ਦਿਖਾ ਦਿਆਂਗੇ ਮਾਰ ਕੇ ਰੂਟਾਵੇਟਰ ਮਾਰ ਕੇ, ਪਤਾ ਹੀ ਨਹੀਂ ਲੱਗਣਾ ਕਣਕ ਵਾਲਾ ਵਾਹਣ ਕਿ ਮੱਕੀ ਵਾਲਾ ਵਾ ਐ। ਪਰ ਇਹਨੂੰ ਇੰਨਾ ਵਾ, ਕੱਲ੍ਹ ਦਾ ਪਾਣੀ ਘਟਾਇਆ ਆਪਾਂ ਇਹਨੂੰ, ਜਦੋਂ ਮੱਕੀ ਵੱਢ ਲਈ ਉਦੋਂ ਹੀ ਇਹਨੂੰ ਬਸ ਭਰ ਕੇ ਪਾਣੀ ਦੱਬ ਦੋ ਕਿੱਲੀ, ਫੇਰ ਨਹੀਂ ਲੱਭਦੀ। ਤੇ ਪਾਣੀ ਚਾਰ ਪੰਜ ਦਿਨ ਭਰਿਆ ਰਹਿਣ ਦੋ, ਫੇਰ ਨਹੀਂ ਪਰਵਾਹ ਕੋਈ ਵੀ। ਚਲੋ ਇੱਧਰ ਗਵਾਂਢੀਆਂ ਦੀ ਮੱਕੀ, ਇਹ ਕਿਹੜੇ ਜਿਹੜੇ ਛੱਲੀ ਲੱਗੂਗੀ ਇਹਨੂੰ। ਸੌਂਡੀ ਬੜਾ ਜਿਹਾ ਪਿਆ, ਬੱਲਾ ਬੱਲਾ ਵਾਹਿਗੁਰੂ। ਆ ਵੇਖ ਲਓ ਕੰਮ ਲੋਕਾਂ, ਇੱਕ ਵੇਲ ਬੜੀ ਚੜੀ ਪਈ ਹੈ, ਇੱਕ ਸੁੰਡ ਬੜਾ ਪਿਆ। ਲਓ ਮਿੱਤਰ ਪਿਆਰਿਓ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕਰਤਾ ਝੋਨਾ। ਛੱਬੀ ਤਰੀਕ ਨਾ, ਛੱਬੀ ਤਰੀਕ ਨੂੰ ਹੀ ਆਪਾਂ ਲੱਗੇ ਆ, ਮਤਲਬ ਲੱਗੇ ਤੇ ਆਪਾਂ ਚੌਵੀ ਨੂੰ ਹੀ ਆ ਕੱਦ ਕੁੱਦ ਕਰਨ, ਬਾਈ ਨੂੰ ਹੀ ਆਪਾਂ ਲੱਗ ਪਏ ਆ ਸੈਟਿੰਗ ਜੀ ਕਰਕੇ। ਚਲੋ ਲੱਗ ਪਿਆ ਝੋਨਾ। ਆਪਾਂ ਪੰਜਾਬੀਆਂ ਕੋਲ ਲਵਾ ਰਹੇ ਆ, ਨਾਲੇ ਤੇ ਆਪਣੇ ਪੰਜਾਬੀ ਬੰਦਿਆਂ ਨੂੰ ਰੋਜ਼ਗਾਰ ਮਿਲੇ, ਤੇ ਨਾਲੇ ਭਈਆਂ ਨੂੰ ਝੋਨਾ, ਜਿਹੜੇ ਝੋਨਾ ਨਾ, ਝੋਨਾ ਬਹੁਤ ਸੋਹਣਾ ਲਾਉਂਦੇ। ਤੇ ਦੂਜੀ ਗੱਲ ਆ, ਮੈਂ ਦਿਖਾ ਦਿੰਦਾ ਤੁਹਾਨੂੰ ਸਾਰਾ, ਵਧੀਆ ਝੋਨਾ ਵਧੀਆ ਲਾਉਂਦੇ ਆ। ਮੇਨ ਗੱਲ ਜਿਹੜੀ ਇੱਕ ਨੰਬਰ। ਚਲੋ ਠੀਕ ਆ, ਬਾਕੀ ਅੱਗੇ ਕੀ ਕਰਦੇ, ਚਲਾਉਂਦੇ ਜਨਰੇਟਰ ਚੱਲ ਕੇ।
ਅੱਜ ਆਪਣਾ ਰਾਤੀ ਆਪਾਂ John Deere ਲਾਇਆ ਸੀ ਤੇ ਉਹਨੇ ਉਹਨੇ ਟਾਈਮ 'ਚ ਤੇਲ ਖਾਦਾ ਸੀ, ਉਹ ਖਾ ਗਿਆ ਤੇਲ ਰਾਤ ਦੇ ਨੌਂ ਵਜੇ ਤੋਂ ਲੈ ਕੇ ਸਵੇਰ ਦੇ ਸਾਢੇ ਚਾਰ, ਮਤਲਬ ਸਾਢੇ ਚਾਰ ਤੋਂ ਉੱਪਰ ਹੀ ਟਾਈਮ ਹੋ ਗਿਆ ਸੀ, ਮਤਲਬ ਚਾਰ ਚਾਲੀ ਹੋ ਗਏ ਸੀ। ਤੇ ਬੰਦ ਕੀਤਾ ਆਪਾਂ ਜਨਰੇਟਰ ਦੇ, ਉਹਨੇ ਖਾਦਾ ਵੀਰੇ ਪੱਚੀ ਲੀਟਰ ਤੇਲ। ਠੀਕ ਹੈ, ਤੇ ਇਹਦੀ ਐਵਰੇਜ ਕੱਢਦੇ ਆ, ਇਹ ਤੇਲ ਕਿੰਨਾ ਖਾਂਦਾ ਵਾ। ਠੀਕ ਆ, ਇਹਦਾ ਦੇਖਦੇ ਆ ਵੀ ਇਹ ਤੇਲ ਕਿੰਨਾ ਖਾਂਦਾ। ਜਿਹੜਾ ਸੋਲਾਂ ਟਾਇਰਾਂ ਵਾਲਾ ਪਾਵਰ ਪਲੱਸ ਸੀ ਉਹ ਭਾਈ ਜੀ ਤੇ ਇਹਦੇ ਨੂੰ ਘੱਟ ਖਾਂਦਾ ਸੀ, ਤੇ ਇਹ ਚੌਦਾਂ ਟਾਇਰਾਂ ਵਾਲਾ ਵਾ। ਤੇ ਇਹ ਜਨਰੇਟਰ ਤੇ ਤਾਂ ਇੱਕੋ ਹੀ ਸੇਮ ਹੀ ਹੈ ਪਾਵਰ ਤੇ ਇੰਜਨ ਜਨਰੇਟਰ ਤੇ, ਤੇ ਉਹਦਾ ਕਦੀ ਕੱਢੀ ਨਹੀਂ, ਜਨਰੇਟਰ ਤੇ ਉਹ ਚਲਾਇਆ ਨਹੀਂ, ਇਹ ਨਹੀਂ ਚਲਾ ਕੇ ਦੇਖਦੇ ਆ। ਚਲ ਲਿਆਓ ਰੱਬ ਦਾ ਨਾਂ ਲਾ ਪਹੁੰਚੋ ਉੱਥੇ। ਲਓ ਮਿੱਤਰ, ਕੱਦੂ ਸਾਡਾ ਨਾ ਜੰਗ ਦਾ ਮੈਦਾਨ ਹੋ ਗਿਆ ਵਾ, ਬੰਦਿਆਂ ਨੇ ਪਾਤੀਆਂ ਧੋੜੀਆਂ ਧਾੜੀਆਂ। ਇੱਕ Tractor ਉਹ ਖਲੋਤਾ, ਇੱਕ ਆਹ ਖਲੋਤਾ, ਪੂਰਾ ਗੰਦ ਪਾਤਾ ਕਿ ਲਾਈਟਾਂ ਦੇਣ ਡਿਆ ਹੁਣ, ਕਦੀ ਉਹ ਖੋਬ ਲੈਂਦਾ, ਕਦੀ ਉਹ ਖੋਬ ਲੈਂਦਾ। ਚਲੋ ਦੇਖਦੇ ਆ ਆਪਾਂ ਆਪਣਾ ਕੀ ਬਣਦਾ ਵਾ। ਕੱਦ ਕਾਹਦਾ ਕਰਨਾ ਇਹਦੇ, ਕੱਦ ਨੇ ਤੇ ਜੰਗ ਛਿੜੀ ਪਈ, ਕੱਦ ਕਰਕੇ ਜੰਗ ਲੱਗ ਗਈ। ਲਓ ਮਿੱਤਰੋ, ਉਧਰ ਵੀ ਆਪਣਾ ਕੱਦ ਹੋਇਆ ਪਿਆ, ਆ ਵੀ ਝੋਨਾ ਬਸ ਲੱਗ ਚੱਲਿਆ, ਲੱਗ ਜਾਣਾ। ਤੇ ਲੱਗੇ ਝੋਨਾ ਲਾਉਣ ਆਪਣਾ, ਖਿੱਚੀ ਜਾਂਦੇ ਆ ਕੰਮ ਨੂੰ ਕਰਮਾਂ ਵਾਲੇ। ਪਾਣੀ ਇੱਧਰ ਤੇ ਆਪਣਾ ਘੱਟ ਸੁੱਕਦਾ, ਉੱਧਰ ਜ਼ਿਆਦਾ ਸੁੱਕਦਾ ਵਾ, ਉੱਧਰ ਲੱਗੇ ਆ। ਮੱਕੀ ਵਾਲਾ ਮੇਰਾ ਬੱਦਲ ਹੋ ਜਾਂਦਾ, ਪੈਂਦਾ ਨਹੀਂ ਕੋਈ ਵੀ। ਬੜੇ ਜ਼ਿਮੀਂਦਾਰ ਬਹੁਤ ਜ਼ਿਆਦਾ ਦੁਖੀ ਹੋਏ ਪਏ ਆ, ਹੱਦੋਂ ਜ਼ਿਆਦੇ। ਲਓ ਮਿੱਤਰੋ, ਵੀ ਜਿਹੜੇ ਝੋਨਾ ਲਾਉਣ ਡੇ ਨੇ ਮੇਰੇ ਵੀਰ, ਉਹ ਕਹਿੰਦੇ ਨੇ ਮੀਂਹ ਪਵੇ ਪਵੇ, ਅਰਦਾਸਾਂ ਕਰਦੇ। ਉਧਰ ਮੱਕੀ ਵਾਲੇ ਅਰਦਾਸਾਂ ਕਰਦੇ ਨੇ ਮੀਂਹ ਨਾ ਪਵੇ। ਚਲੋ ਅਜੇ ਆਪਣੀ ਵੀ ਖੜੀ ਏ, ਮੇਰਾ ਆਪਣੀ ਦਿਨ ਲੈਂਦੀ ਮੱਕੀ ਥੋੜੇ। ਮਹਾਰਾਜ ਨੇ ਜੋ ਦੇਣਾ ਉਹ ਤੇ ਮਹਾਰਾਜ ਨੇ ਦੇਣਾ, ਪਰ ਆਪਣੀ ਦਿਨ ਲੈਂਦੀ ਹੈ ਜੇ। ਬਾਕੀ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ। ਝੋਨੇ ਯਾਰ ਪਾਉਣ ਡੇ ਦਵਾਈ, ਇੱਕ ਨੰਬਰ ਰਿਜ਼ਲਟ ਇਹਦਾ। ਕੱਖ ਜਿੱਥੇ ਮਾੜਾ ਮੋਟਾ ਉੱਗਿਆ ਉਹ ਵੀ ਚੱਕ ਦਿੰਦੀ। ਬਾਕੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿਹਦਾ ਝੋਨਾ ਲੱਗ ਗਿਆ, ਕਿਹਦਾ ਰਹਿ ਗਿਆ। ਆਪਣਾ ਤਾਂ ਹੁਣ ਚੱਲਣ ਡਿਆ ਕੰਮ ਦੂਓ ਦੂ। ਬਸ ਬੱਤੀ ਖਰਾਬ ਕਰਦੀ ਸੀ ਲਾਈਟ, ਇਹਦੇ ਕਰਕੇ ਥੋੜਾ ਕੰਮ ਡਿਸਮਿਸ ਹੋਇਆ, ਨਹੀਂ ਤੇ ਆ ਜਾ ਵੀ ਖੱਤਾ ਦੱਬ ਦੇਣਾ ਸੀ ਆਪਾਂ। ਆਪਾਂ ਦੋ ਦੋ ਕਿੱਲਿਆਂ ਦੇ ਬਣਾਏ ਆ ਥਾਂ, ਦੋ ਦੋ ਕਿੱਲਿਆਂ ਦਾ ਖੱਤੇ ਬਣਾਏ ਆ, ਬਸ ਦੱਬੀ ਜਾਂਦੇ ਆਂ ਦੇ ਕੇ ਧੱਕਾ। ਚਲੋ ਮਹਾਰਾਜ ਸਭ ਦਾ ਭਲਾ ਕਰੇ, ਜੀਂਦੇ ਵੱਸਦੇ ਰਹੋ, ਰੱਬ ਰਾਖਾ। ਮਿਲਦੇ ਆ ਅਗਲੀ ਵੀਡੀਓ 'ਚ, ਖਾਵਾਂਗੇ ਤੁਹਾਨੂੰ ਸ਼ੁਗਲ ਮੇਲੇ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਜਿਉਂਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਜ਼ਰੂਰ ਧਿਆਨ ਰੱਖਿਓ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ। Good bye.